ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਝੂਲਣੇ ਮਹਿਲ, ਪਿੰਡ ਖਾਰਿਆਂ ਲਾਗੇ, ਤੇ ਆਜੋ ਤੁਹਾਨੂੰ ਵੀ ਦਿਖਾਉਂਦੇ ਆ। ਆਹੋ, ਇਹਨਾਂ ਨੂੰ ਡਰ ਆਉਂਦਾ ਇੱਥੇ।
ਆਉਣ ਆਉਣ।
ਚਲੋ ਫਿਰ ਗੱਡੀ 'ਚ
ਡਬਲ।
ਚੱਲ ਤੂੰ ਇੱਧਰ ਕਰ।
ਹਾਂਜੀ, ਅਸੀਂ ਹੁਣ ਪਹੁੰਚ ਚੁੱਕੇ ਹਾਂ ਸ਼੍ਰੀ ਤਰਨਤਾਰਨ ਸਾਹਿਬ ਰੋਡ ਤੇ।
ਤੇ ਇੱਥੋਂ ਥੋੜੀ ਅੱਗੋਂ ਜਾ ਕੇ ਸੜਕ ਮੁੜਦੀ ਆ ਖਾਰਿਆਂ ਨੂੰ, ਜਿੱਧਰ ਗੁਰਦੁਆਰਾ ਸਾਹਿਬ ਝੂਲਣੇ ਮਹਿਲ ਆ। ਤੇ ਇੱਥੋਂ ਥੋੜਾ ਹੈਗਾ ਹੀ ਆ, ਦੂਰ ਹੀ ਪੈ ਜਾਂਦਾ ਵੈਸੇ। ਅੱਜ ਆਪਾਂ ਹੋ ਗਏ ਸੀ ਲੇਟ ਕਿਉਂਕਿ ਘਰੇ ਪ੍ਰਾਹੁਣੇ ਆਏ ਸੀ ਤੇ ਪ੍ਰਾਹੁਣਿਆਂ ਨੂੰ ਰੋਟੀ ਪਾਣੀ ਛਕਾ ਕੇ ਤੇ ਫੇਰ ਆਪਾਂ ਚੱਲੇ ਘਰੋਂ। ਵਾਹਵਾ ਹੀ ਲੇਟ ਹੋ ਗਏ, ਥੋੜੇ ਵੀ ਨਹੀਂ। ਤੇ ਗੁਰਦੁਆਰਾ ਸਾਹਿਬ ਪਹੁੰਚ ਕੇ ਫਿਰ ਤੁਹਾਨੂੰ ਮਿਲਾਉਂਦੇ ਆ। ਸਾਈਡਾਂ ਤੇ ਰਖਾ ਦਿੰਦੇ ਆਪਾਂ। ਅਗਲੀ ਸ- ਆ ਇਸੇ ਸੜਕ ਤੋਂ ਸ਼ਾਇਦ ਮੁੜਨਾ ਹੈ ਨਾ,
ਹਾਂ, ਇੱਥੋਂ ਮੁੜਨਾ।
ਆ ਗੁਰਦੁਆਰੇ ਦੇ ਨਾਲ।
ਪਿੰਡ ਨੂਰ ਦੀ।
ਤਰਨਤਾਰਨ ਅੰਮ੍ਰਿਤਸਰ ਰੋਡ, ਪਿੰਡ ਨੂਰ ਦੀ।
ਹੂੰ।
ਇੱਥੇ ਧੀਆਂ ਦਾ ਢਾਬਾ ਵੀ ਹੈਗਾ ਸੀ ਨਾ।
ਧੀਆਂ ਦਾ ਢਾਬਾ ਮੈਂ ਉਦਣ ਵੀ ਕਹਿੰਦੀ ਸੀ ਕਿ ਪਿੰਡ ਨੂਰ ਦੀ ਤਰਨਤਾਰਨ ਰੋਡ ਤੇ ਉੱਥੋਂ ਪੈਲੀ ਜੀ ਤੇ ਉਹ- ਉਹਨਾਂ ਦਿਖਾਇਆ ਸੀ ਨਾ ਕਿ ਪਿਆ ਜਿਹਾ ਲੰਘਦਾ ਤੇ ਉੱਥੇ ਆ, ਮਤਲਬ ਕੱਲਾ ਜਿਹਾ ਹੀ ਆ ਬਣਿਆ ਪਿਆ ਜਿਹਾ ਲੰਘਦਾ ਉੱਥੇ ਆ।
ਆ ਤਰਨ ਤਾਰਨ। ਹਾਂ, ਕੱਲਾ ਇੱਕ ਕੱਲਾ ਜਿਹਾ ਹੀ ਆ।
ਮੈਂ ਉਦਣ ਵੀ ਅਹ, ਇਹਨਾਂ ਨੂੰ ਪੁੱਛਣ ਪੁੱਛਣ ਕਰਦੀ ਰਹੀ, ਪਰ ਮੈਂ ਪੁੱਛਿਆ ਨਹੀਂ। ਮੈਂ ਕਿਹਾ ਗੁੱਸੇ ਨਾ ਹੋਣ। ਤੇ ਚੱਲ ਅੱਜ ਤੂੰ ਕਹਿ ਹੀ ਦਿੱਤਾ।
ਜਿਹੜਾ ਉਹ ਸੀਰੀਅਲ ਚ ਉਹਨਾਂ ਨੇ ਕਿਹਾ ਕਿ ਰੀਅਲ ਸਟੋਰੀ ਆ, ਉਹ ਰੀਅਲ ਢਾਬਾ ਵਾ ਸਾਡਾ ਇਹ।
ਹਾਂ, ਰੀਅਲ ਹੀ ਆ, ਹਾਂ, ਰੀਅਲ ਢਾਬਾ ਵਾ। ਪਤਾ ਨਹੀਂ ਹੁਣ ਹੈਗਾ ਕਿੱਥੇ ਆ, ਪਰ ਹੈਗਾ ਇਸੇ ਰੋਡ ਤੇ। ਤੇ ਉਹ ਪਏ ਜੇ ਤੇ ਅੱਗੇ ਜਾ ਕੇ ਕਮਾਦ ਜਿਹਾ ਹੀ ਹਨਾ, ਤੇ ਉਹਦੇ ਲਾਗੇ ਕੱਲਾ ਜਿਹਾ ਢਾਬਾ ਵਾ ਉਹ।
ਹੂੰ। ਪਰ ਹੁਣ ਤੇ ਨਹੀਂ ਕਮਾਦ ਹੋਣਾ।
ਨਹੀਂ, ਹੁਣ ਬੀਜਿਆ ਲੋਕਾਂ ਨੇ, ਜਦੋਂ ਸਾਨੂੰ ਪਤਾ ਹੀ ਨਹੀਂ ਆ ਵੀ ਉਹ ਹੈ ਕਿ ਕਿਹੜੀ ਸਾਈਡ, ਜਾਂ ਤੇ ਪੁੱਛਿਆ ਜਾਵੇ ਤੇ ਉਹਨਾਂ ਕੋਲੋਂ ਹੋ ਕੇ ਆਇਆ ਜਾਵੇ। ਨੂਰ ਦੀ ਰੋਡ, ਤਰਨਤਾਰਨ।
ਵੇਖਣਾ ਚਾਹੀਦਾ ਸੀ ਵੈਸੇ ਹਨਾ।
ਹੂੰ।
ਤੁਹਾਨੂੰ ਪਤਾ ਪ੍ਰੀਤ ਨਹਾਉਣਾ ਜੇ ਤੇ ਨਹਾ ਲਓ, ਇੱਧਰ ਮਾਰ ਕੈਮਰਾ।
ਨਹੀਂ, ਆਣ ਕੇ ਨਹਾ ਲਾਂਗੇ।
ਐਦਾਂ ਦਾ ਪਿਆ ਜਾਂਦਾ ਸੀ ਨਾ ਪ੍ਰੀਤ, ਜਿੱਥੇ ਉਹਨਾਂ ਦਾ ਢਾਬਾ ਸੀ ਹਨਾ।
ਹਾਂਜੀ।
ਇੱਧਰ ਨਹੀਂ ਜਾ ਕੇ
ਸ਼ਾਇਦ ਇਹੋ ਹੀ ਹੋਵੇ।
ਸ਼ਾਇਦ ਤਿੰਨਾਂ ਤਿੰਨਾਂ ਭੈਣਾਂ ਦੀ ਸਟੋਰੀ।
ਹੂੰ।
ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੱਲੇ ਆ, ਪਹੁੰਚ ਹੀ ਗਏ ਆ, ਆ ਹੀ ਗਏ ਆ ਗੁਰਦੁਆਰੇ।
ਖਾਰੇ ਆ ਗਏ ਆ।
ਖਾਰੇ।
ਗੁਰਦੁਆਰੇ ਤੋਂ ਥੋੜੀ ਜਿਹੀ ਦੂਰ ਆ।
ਨਹੀਂ, ਥੋੜੀ ਦੂਰ ਨਹੀਂ ਆ, ਖਾਰੇ ਪਿੰਡ ਦੇ ਵਿੱਚ ਹੀ ਆ ਗੁਰਦੁਆਰਾ।
ਥੋੜੀ ਜਿਹੀ ਵੀ ਨਹੀਂ ਆ।
ਆਹ ਵੇਖੋ, ਬਸ ਹੁਣ ਆਪਾਂ ਮੁੜ ਜਾਣਾ ਵਾ ਗੁਰਦੁਆਰੇ ਨੂੰ ਹੀ। ਗੁਰਦੁਆਰੇ ਨੂੰ ਅ, ਜਾਣ ਨੂੰ ਨਾ ਸੜਕ ਬੜੀ ਛੋਟੀ ਜੀ ਆ, ਇੱਕੋ ਇੱਕੋ ਹੀ ਗੱਡੀ ਜਾਂਦੀ ਆ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਭਗਵਾਨ ਖਾਲਸਾ ਸਰਬੱਤ ਦਾ ਭਲਾ ਕਰੇ। ਸੱਚੇ ਪਾਤਸ਼ਾਹ ਭਗਵਾਨ ਸਾਡੇ ਵਾਹਿਗੁਰੂ ਸੱਚੇ।
ਪਾਣੀ।
ਹੂੰ।
ਅੱਛਾ। ਪੈਰ ਤਪ ਗਏ। ਗੱਡਾ।
ਬਸ ਹੋਣਾ।
ਉਹ ਕੰਧ ਉਹ ਕੰਧ ਆ ਜਿੱਥੇ ਬਾਬਾ ਜੀ ਬਿਠਾ ਕੇ ਤੇ ਝੂਟਾ ਦਵਾਉਂਦੇ ਨੇ।